ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ, ਅੱਜ ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦਾ ਟੌਪ ਦਾ ਟੂਰਨਾਮੈਂਟ ਦੱਸਾਂਗੇ ਜਿੱਥੇ ਸਿਰਾ ਹੋਣਾ ਮੇਰੇ ਵੀਰੋ। ਉਹ ਟੂਰਨਾਮੈਂਟ ਪਿੰਡ ਪਰਸਰਾਮਪੁਰ ਦੇ ਵਿੱਚ ਅੱਜ ਦੇ ਦਿਨ ਦਾ ਸੁਪਰ ਕਬੱਡੀ ਕੱਪ, ਵੱਡਾ ਕਬੱਡੀ ਕੱਪ ਕਹੀਏ ਮੇਰੇ ਵੀਰੋ, ਸਿਰੇ ਦਾ ਮੇਲਾ ਅੱਜ ਦੇ ਦਿਨ ਦਾ ਇਹ ਹੋਣਾ, ਜਿੱਥੇ ਕਿ ਆਲ ਓਪਨ ਦੀਆਂ ਕਲੱਬਾਂ ਦੇ ਮੈਚ ਹੋਣੇ ਆ ਮੇਰੇ ਵੀਰੋ। 1 ਲੱਖ ਰੁਪਏ ਪਹਿਲਾ ਇਨਾਮ, ਦੂਜਾ ਇਨਾਮ 75,000 ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਨੂੰ 21-21 ਹਜ਼ਾਰ ਮੇਰੇ ਵੀਰੋ। ਅੱਜ ਦੇ ਦਿਨ ਦਾ ਸਿਰੇ ਦਾ ਮੇਲਾ ਕਰਵਾਇਆ ਜਾਣਾ। ਲਗਭਗ ਸਾਰੇ ਵੱਡੇ ਮੱਲ ਮੇਰੇ ਵੀਰੋ ਇਸ ਮੇਲੇ ਤੇ ਖੇਡਣੇ ਆ। ਇਸ ਮੇਲੇ ਤੇ ਵੱਡੀਆਂ ਟੀਮਾਂ ਨਾਲ ਵੱਡੇ ਖਿਡਾਰੀ ਲੈਸ ਹੋਣੇ ਆ ਮੇਰੇ ਵੀਰੋ, ਕਿਉਂਕਿ ਤੁਹਾਨੂੰ ਵੀ ਪਤਾ ਵੀ ਗਰਮੀ 'ਚ ਕੋਈ ਐਦਾਂ ਤਗੜੇ ਮੇਲੇ ਬਹੁਤ ਘੱਟ ਹੁੰਦੇ ਆ ਤੇ ਇਹ ਜੋ ਹੈ ਮੇਲਾ ਕਾਫੀ ਟਾਈਮ ਬਾਅਦ ਪੰਜਾਬ 'ਚ ਸਿਰੇ ਦਾ ਮੇਲਾ ਕਰਵਾਇਆ ਜਾਣਾ। ਜੋ ਪੰਜਾਬ 'ਚ ਹੈਗੇ ਆ ਪਲੇਅਰ, ਵਿਦੇਸ਼ਾਂ 'ਚ ਨਹੀਂ ਖੇਡਣ ਗਏ ਹੋਏ ਮੇਰੇ ਵੀਰੋ, ਉਹ ਜੋ ਹੈ ਇਸ ਮੇਲੇ ਤੇ ਪਹੁੰਚ ਰਹੇ ਆ। ਵਧੀਆ ਟੀਮਾਂ, ਜਾਣੀ ਕਿ ਜੋ ਖਿਡਾਰੀ ਹਜੇ ਰਹਿੰਦੇ ਆ, ਉਹ ਤੁਹਾਨੂੰ ਖਿਡਾਰੀ ਇਸ ਮੇਲੇ ਤੇ ਦੇਖਣ ਨੂੰ ਮਿਲਣਗੇ ਵੱਡੀਆਂ ਟੀਮਾਂ ਦੇ ਵਿੱਚ। punjablive1.com official website ਆ ਮੇਰੇ ਵੀਰੋ, ਪੰਜਾਬ ਦੀ ਮੰਨੀ ਪ੍ਰਮੰਨੀ। ਇਸ ਵੈਬਸਾਈਟ ਤੇ ਤੁਸੀਂ Live ਦਾ ਆਨੰਦ ਵੀ ਮਾਣ ਸਕਦੇ ਹੋ। ਕਰੀਬ 12-1 ਵਜੇ, ਜਾਣੀ ਕਿ ਕੁਝ ਕੁ ਟਾਈਮ ਬਾਅਦ Live ਵੀ ਚੱਲ ਜਾਣਾ। ਬਾਕੀ Canada ਦੇ ਵਿੱਚ ਮੇਰੇ ਵੀਰੋ ਤੁਹਾਨੂੰ ਇੱਕ ਖੁਸ਼ਖਬਰੀ ਦੱਸਣਾ ਚਾਹੁੰਦੇ ਆ। ਕਬੱਡੀ ਦਾ ਸੁਪਰਸਟਾਰ ਜਾਫੀ ਆ, ਬਹੁਤ ਟਾਈਮ ਤੋਂ ਪਿਛਲੇ ਕੱਪ ਤੇ ਖੇਡਿਆ ਨਹੀਂ ਸੀਗਾ ਹਾਕਮ ਵਾਲੀਆ, ਤਾਂ ਦਰਸ਼ਕਾਂ ਨੇ ਕਿਹਾ ਬਹੁਤ ਬਈ ਕਿਉਂ ਨਹੀਂ ਖੇਡਿਆ, ਤਾਂ ਇਸ ਵਾਰ ਜੋ ਹੈ ਆਉਣ ਵਾਲੇ ਟੂਰਨਾਮੈਂਟ ਤੇ jaggu hakamwala ਵੀ ਆਪਦੀ ਖੇਡ ਦਿਖਾਊਗਾ ਮੇਰੇ ਵੀਰੋ। ਜੱਗੂ ਦੀ ਵੀ ਖੇਡ ਦੇਖਣ ਨੂੰ ਮਿਲੂਗੀ, ਐਤਕੀਂ ਸਿਰਾ ਲੱਗੂ ਮੇਰੇ ਵੀਰੋ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਵੱਡੇ ਕੱਪ ਬਾਰੇ ਤੇ ਖਿਡਾਰੀ ਬਾਰੇ ਵੀ ਦੱਸਣਾ ਸੀ। ਆਉਣ ਵਾਲੇ Canada ਦੇ ਮੇਲੇ ਤੇ ਪਾਊ ਧੁੰਮਾ ਹਾਕਮ ਵਾਲੀਆ। ਅਸੀਂ ਮਿਲਦੇ ਹਾਂ ਨਵੀਂ ਅਪਡੇਟ ਲੈ ਕੇ। ਧੰਨਵਾਦ।